ਕੀ ਕਿਹਾ? ਕਹਿੰਦਾ ਮੈਂ ਤੈਨੂੰ ਨਾਲ ਨਹੀਂ ਜਾਣਾ, ਤੂੰ ਜਾ ਕੇ ਆਪਦੇ ਸਾਕਾਂ ਨੂੰ, ਆਪਦੇ ਜਿਹਨੇ ਤੈਨੂੰ ਘਰੋਂ ਕੱਢਿਆ ਹੋਊਗਾ, ਤੁਹਾਡੇ ਰਿਸ਼ਤੇਦਾਰ ਵੀ ਨਹੀਂ ਆਉਂਦੇ ਹੋਣੇ, ਜਾ ਕੇ ਉਹਨਾਂ ਨੂੰ ਦੱਸ ਕਿ ਪਰਮੇਸ਼ਰ ਨੇ ਤੇਰੇ ਲਈ ਕਿੱਡਾ ਵੱਡਾ ਕੰਮ ਕੀਤਾ। ਹਾਲੇਲੂਇਆ। ਜਦੋਂ ਆਪਾਂ ਗਵਾਹੀ ਦਿੰਦੇ, ਕਾਹਤੋਂ ਦਿੰਦੇ ਹਾਂ? ਉਹ ਹੋਰਾਂ ਨੂੰ ਹੀ ਪਤਾ ਲੱਗਦਾ ਵਾ। ਹਾਲੇ ਜੇ ਆਪਾਂ ਗਵਾਹੀ ਲੁਕੋ ਲੈਂਦੇ ਹਾਂ, ਫਿਰ ਸੱਚਮੁੱਚ ਆਪਣੇ ਜੀਵਨ 'ਚ ਛੇਤੀ ਗਵਾਹੀ ਨਹੀਂ ਬਣਦੀ ਗੀ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਤੂੰ ਪਹਿਲੀ ਤਾਂ ਗਵਾਹੀ ਦਿੱਤੀ ਨਹੀਂ, ਤੇਰੀ ਹੋਰ ਗਵਾਹੀ ਕਾਹਤੋਂ ਮੈਂ ਬਣਾਵਾਂ? ਹਾਲੇਲੂਇਆ। ਤਰ੍ਹਾਂ ਕਰਕੇ ਫਿਰ ਫਿਰ ਆਪਣੇ 'ਤੇ ਮੁਸੀਬਤਾਂ ਆਉਂਦੀਆਂ, ਫਿਰ ਫਿਰ ਆਪਾਂ ਉਹ ਪੁੱਠਿਆਂ ਕੰਮਾਂ 'ਤੇ ਲੱਗ ਜਾਂਦੇ ਹਾਂ, ਫਿਰ ਫਿਰ ਆਪਾਂ ਨੂੰ ਸ਼ੈਤਾਨ ਗਲਤ ਲੈ ਜਾਂਦਾ ਵਾ। ਉਹ ਕਹਿੰਦਾ, ਪ੍ਰਭੂ ਯੀਸ਼ੂ ਕਹਿੰਦਾ ਤੂੰ ਮਾੜਾ ਜਿਹਾ ਇੱਧਰ ਨੂੰ ਮੇਰੇ ਵੱਲੋਂ ਮੂੰਹ ਕਰ ਤੇ ਸ਼ੈਤਾਨ ਤੇਰੇ ਸਿਰ 'ਤੇ ਆ ਕੇ ਫੇਰ ਬਹਿ ਜਾਂਦਾ। ਹਾਲੇਲੂਇਆ। ਇੱਕ ਤਾਂ ਪ੍ਰਭੂ ਯੀਸ਼ੂ ਨੂੰ ਵੀ ਸ਼ੈਤਾਨ ਨੇ ਭੁਲੇਖਿਆਂ 'ਚ ਪਾਇਆ ਸੀ ਕਿ ਨਹੀਂ ਪਾਇਆ ਸੀਗਾ? ਜਦੋਂ ਪਰਤਿਆਉਣ ਆਇਆ ਸੀਗਾ, ਜਦੋਂ ਪ੍ਰਭੂ ਯੀਸ਼ੂ ਜੀ ਨੇ ਚਾਲੀ ਵਰਤ ਰੱਖੇ ਸੀਗੇ, ਉਹਨੂੰ ਵੀ ਸ਼ੈਤਾਨ ਨੇ ਆ ਕੇ ਪਰਤਿਆਇਆ ਸੀ ਵੀ ਦੇਖਾਂ ਇਹ ਕਿਹਦੇ ਮਗਰ ਲੱਗਦਾ। ਆਪਾਂ ਨੂੰ ਕਈ ਵਾਰੀ ਸ਼ੈਤਾਨ ਆ ਕੇ ਉਵੇਂ ਭਰਮਾ ਲੈਂਦੇ ਆ। ਹਾਲੇਲੂਇਆ। ਇੱਕ ਪਾਸੇ ਪ੍ਰਭੂ ਖੜਾ ਹੁੰਦਾ, ਉਹ ਆਪਾਂ ਨੂੰ ਹਟਾਉਂਦਾ ਹੁੰਦਾ, ਕੰਮ ਨਹੀਂ ਕਰਨਾ, ਉਹ ਜਾਣ ਬੁੱਝ ਕੇ ਸ਼ੈਤਾਨ ਆਪਦੇ ਵੱਲ ਲੈ ਜਾਂਦਾ। ਹਾਲੇਲੂਇਆ। ਆਪਾਂ ਕਿਹਦੀ ਸੁਣਨੀ ਆਵਾਜ਼? ਪਰਮੇਸ਼ਵਰ ਦੀ ਸੁਣਨੀ। ਉਹ ਕਹਿੰਦੇ ਚੰਗਿਆਂ ਭਲਿਆਂ ਨੂੰ ਵੀ ਭੁਲਾਵੇ ਵਿੱਚ ਪਾ ਦਿੰਦੇ ਆ ਸ਼ੈਤਾਨ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਆਵਾਜ਼ ਪਰਮੇਸ਼ਵਰ ਦੀ ਸੁਣਨੀ ਹੈ। ਤਾਂ ਕਹਿੰਦਾ ਉਹ ਚਲਿਆ ਗਿਆ ਅਤੇ ਦਿਕਪੁਲਿਸ ਵਿੱਚ ਪ੍ਰਚਾਰ ਕਰਨ ਲੱਗਾ ਜੋ ਯੀਸ਼ੂ ਨੇ ਮੇਰੇ ਲਈ ਕਿੱਡੇ ਕੰਮ ਕੀਤੇ, ਤਾਂ ਸਾਰੇ ਲੋਕ ਹੈਰਾਨ ਹੋਏ। ਹਾਲੇਲੂਇਆ। ਹੈਰਾਨ ਹੁੰਦੇ ਕਿ ਨਹੀਂ ਹੁੰਦੇ ਗੇ? ਆਪਣੇ ਜਦੋਂ ਸੱਚਮੁੱਚ ਜੀਵਨ 'ਚ ਗਵਾਹੀ ਬਣਦੀ ਹੈ ਤੇ ਲੋਕ ਹੈਰਾਨ ਹੋ ਜਾਂਦੇ ਆ, ਤੇਰੇ ਜੀਵਨ 'ਚ ਇਹ ਕੰਮ ਕਿਵੇਂ ਬਣ ਗਿਆ? ਕਰਦਾ ਕੌਣ ਹੈ? ਪਰਮੇਸ਼ਵਰ ਕਰਦਾ। ਸੱਚਮੁੱਚ ਆਹ ਸਾਲ ਆਪਣਾ ਸਾਲ ਹੈ, ਜਿਹਦੇ ਜੀਵਨ 'ਚ ਨਹੀਂ ਗਵਾਹੀਆਂ ਬਣੀਆਂ, ਪਰਮੇਸ਼ਰ ਵੱਡੀਆਂ ਵੱਡੀਆਂ ਗਵਾਹੀਆਂ ਬਣਾਊਗਾ। ਗਵਾਹੀਆਂ ਦਾ ਸਾਲ ਹੈ। ਹਾਲੇਲੂਇਆ। ਪਰ ਆਪਾਂ ਪਰਮੇਸ਼ਰ ਤੋਂ ਬੇਮੁਖ ਨਹੀਂ ਹੋਣਾ। ਪਰਮੇਸ਼ਰ ਤਾਂ ਫੇਰ ਵੀ ਜਿਵੇਂ ਧੀ ਪੁੱਤ ਜਿੰਨਾ ਮਰਜ਼ੀ ਵਿਗੜੇ, ਫਿਰ ਮਾਂ ਪਿਓ ਨੂੰ ਗਲ ਨਾਲ ਲਾਉਂਦਾ ਕਿ ਨਹੀਂ ਲਾਉਂਦਾ? ਲਾਉਂਦਾ। ਇਵੇਂ ਪਰਮੇਸ਼ਰ ਵੀ ਆਪਾਂ ਨੂੰ ਫੇਰ ਗਲ ਨਾਲ ਲਾ ਲੈਂਦਾ। ਹਾਲੇਲੂਇਆ। ਉਹ ਕਹਿੰਦਾ ਜਾਣੇ ਅਣਜਾਣ 'ਚ ਕੋਈ ਪਾਪ ਹੋ ਜੇ, ਉਹ ਪਾਪ ਨਹੀਂ ਗਿਣਿਆ। ਸੱਚਮੁੱਚ ਜਾਣ ਬੁੱਝ ਕੇ ਪਰਮੇਸ਼ਰ ਨੂੰ ਤੰਗ ਕਰਾਂਗੇ ਤੇ ਫਿਰ ਪਰਮੇਸ਼ਰ ਦਾ ਉੱਥੇ ਗੁੱਸਾ ਵੀ ਆਉਂਦਾ ਵਾ। ਹਾਲੇਲੂਇਆ। ਬਾਕੀ ਸਾਰਾ ਕੁਛ ਛੱਡ ਦਿਆ ਕਰੋ ਪਰਮੇਸ਼ਰ ਤੇ, ਉਹਨੂੰ ਪਤਾ ਵੈ ਆਪਾਂ ਨੂੰ ਕਿਹੜੀ ਜ਼ਰੂਰਤ ਕਿਹੜੇ ਟਾਈਮ 'ਤੇ ਦੇਣੀ ਆ, ਆਪਣੇ ਜੀਵਨ 'ਚ ਕਿਵੇਂ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਹਾਲੇਲੂਇਆ। ਉਹਨੇ ਹਰ ਇੱਕ ਦੀਆਂ ਲੋੜਾਂ ਪੂਰੀਆਂ ਕਰਨੀਆਂ ਹੀ ਕਰਨੀਆਂ। ਆਪਾਂ ਕੁਛ ਨਹੀਂ ਕਰਨਾ ਪਰਮੇਸ਼ਰ ਦੇ ਆ ਕੇ, ਆਪਾਂ ਪਰਮੇਸ਼ਰ ਦੇ ਅੱਗੇ ਬਹਿਣਾ, ਝੁਕਣਾ ਵਾ। ਹਾਲੇਲੂਇਆ। ਉਹਦੀ ਆਪਾਂ ਹਜ਼ੂਰੀ, ਜਦੋਂ ਸੱਚਮੁੱਚ ਆਪਾਂ ਉਹਦੀ ਹਜ਼ੂਰੀ ਸਾਰਾ ਕੁਛ ਛੱਡ ਕੇ ਬਹਿੰਦੇ ਹਾਂ ਤੇ ਪਰਮੇਸ਼ਰ ਆਪਣੇ ਕੰਮ ਕਿਵੇਂ ਨਾ ਕਰੂ। ਉਹਦੇ ਸੱਚਮੁੱਚ ਆਪਣੇ ਸਵਰਗਦੂਤ, ਉਹਦੇ ਸਵਰਗਦੂਤ ਆਪਣੀਆਂ ਫੋਟੋਆਂ ਖਿੱਚਦੇ ਜਦੋਂ ਆਪਾਂ ਘਰੋਂ ਜਾਂਦੇ ਹਾਂ। ਘਰੋਂ ਆਉਣਾ ਸੌਖਾ ਨਹੀਂ ਗਾ, ਬਹੁਤ ਔਖਾ ਵਾ। ਹਾਲੇਲੂਇਆ। ਪਹਿਲਾਂ ਤਾਂ ਲੜਾਈ ਪਊ ਘਰੇ, ਫਿਰ ਕਿਸੇ ਨੂੰ ਪੈਸੇ ਵੱਲੋਂ ਹੋ, ਕਿਸੇ ਨੂੰ ਕਿਵੇਂ ਹੋਊਗਾ, ਬਹੁਤ ਕੁਛ ਹੁੰਦਾ। ਹਾਲੇਲੂਇਆ। ਜਦੋਂ ਆਪਾਂ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਹਾਂ, ਆਪਾਂ ਆਪਾਂ ਆਪਣਾ ਵਿਸ਼ਵਾਸ ਹੁੰਦਾ ਮੈਂ ਪ੍ਰਭੂ ਦੇ ਜਾਣਾ ਹੀ ਜਾਣਾ, ਕੁਛ ਵੀ ਹੋ ਜਾਵੇ, ਉਦੋਂ ਸੱਚਮੁੱਚ ਪਰਮੇਸ਼ਰ ਵੀ ਆਪਾਂ ਨੂੰ ਫਿਰ ਐਵੇਂ ਨਹੀਂ ਰਹਿਣ ਦਿੰਦਾ ਗਾ। ਆਪਣੇ ਜੀਵਨ ਸੱਚਮੁੱਚ ਵੱਡੀਆਂ ਵੱਡੀਆਂ ਫਿਰ ਗਵਾਹੀਆਂ ਬਣਦੀਆਂ ਹੀ ਬਣਦੀਆਂ ਵਾ। ਹਾਲੇਲੂਇਆ। ਕਿਹਦੇ ਕਿਹਦੇ ਜੀਵਨ 'ਚ ਜੇ ਗਵਾਹੀ ਨਹੀਂ ਬਣੀਗੀ, ਪਰਮੇਸ਼ਰ ਨੂੰ ਕਿਹਾ ਕਰੋ ਪਰਮੇਸ਼ਰ ਮੇਰੇ ਜੀਵਨ 'ਚ ਗਵਾਹੀ ਬਣੇ। ਹਾਲੇਲੂਇਆ। ਸੰਤਾਂ ਨੇ ਕਿਹਾ ਸੀ ਤਿੰਨ ਤਿੰਨ ਮਹੀਨੇ 'ਚ ਆਪਣੇ ਜੀਵਨ 'ਚ, ਜਿਵੇਂ ਹੁਣ ਜਨਵਰੀ, ਫਰਵਰੀ, ਮਾਰਚ, ਤਿੰਨਾਂ ਮਹੀਨਿਆਂ 'ਚ ਗਵਾਹੀਆਂ ਵੱਡੀਆਂ ਵੱਡੀਆਂ ਬਣਨਗੀਆਂ, ਜਿਹੜੀਆਂ ਰਹਿ ਗਈਆਂ ਫਿਰ ਉਦੋਂ ਤਿੰਨਾਂ ਮਹੀਨਿਆਂ 'ਚ ਗਾਂਹ ਬਣਨਗੀਆਂ। ਆਹ ਸਾਲ ਸਾਰਾ ਆਪਣਾ ਹੀ ਹੈ। ਹਾਲੇਲੂਇਆ। ਪਰਮੇਸ਼ਰ ਨੂੰ ਸੱਚਮੁੱਚ ਆਪਣੇ ਵੱਡੇ ਵੱਡੇ ਕੰਮ ਕਰਨੇ, ਉਹ ਲੋਕਾਂ ਨੂੰ ਉਦੋਂ ਦਿਸਣੇ, ਉਦੋਂ ਲੋਕਾਂ ਦੀਆਂ ਅੱਖਾਂ ਖੁੱਲ੍ਹਣਗੀਆਂ, ਵਾਕਈ ਤੁਸੀਂ ਪ੍ਰਭੂ ਨੂੰ ਮੰਨਦੇ ਆ, ਵਾਕਈ ਤੁਹਾਡੇ ਵੱਡੇ ਵੱਡੇ ਕੰਮ ਹੋਏ ਆ। ਹੁਣ ਤਾਂ ਅਗਲੇ ਕਹਿੰਦੇ ਖਣੀ ਜਾਂਦੇ ਆ, ਖਣੀ ਗੇੜੇ ਕੱਢ ਕੇ ਆ ਜਾਂਦੇ ਆ। ਨਹੀਂ, ਇਹ ਗੇੜੇ ਵੀ ਜਿਹੜੇ ਆਪਾਂ ਕੱਢਦੇ ਹਾਂ, ਕੋਈ ਐਵੇਂ ਨਹੀਂ ਕੱਢਦੇ ਗੇ, ਇਹਦਾ ਹੀ ਪਰਮੇਸ਼ਰ ਆਪਾਂ ਨੂੰ ਫਲ ਦਿੰਦਾ ਵਾ। ਹਾਲੇਲੂਇਆ। ਜੇ ਉਹਨੇ ਆਪਾਂ ਨੂੰ ਜ਼ਿੰਦਗੀ ਦਿੱਤੀ, ਫੇਰ ਹੀ ਪਰਮੇਸ਼ਰ ਦੇ ਆਪਾਂ ਘਰੇ ਆਉਣੇ ਆ, ਅਤੇ ਜੇ ਆਪਾਂ ਹਸਪਤਾਲਾਂ 'ਚ ਪਏ ਰਹੀਏ, ਫਿਰ ਆਪਣਾ ਕੀ ਬਣੇ? ਹਾਲੇਲੂਇਆ। ਤੇ ਤੰਦਰੁਸਤੀ ਪਰਮੇਸ਼ਰ ਤੋਂ ਮੰਗਿਆ ਕਰੋ, ਪਰਮੇਸ਼ਰ ਜੀ ਤੂੰ ਮੈਨੂੰ ਤੰਦਰੁਸਤੀ ਦੇ, ਮੈਂ ਸੱਚਮੁੱਚ ਤੇਰਾ ਸੱਤਵਾਂ ਦਿਨ ਮੈਂ ਨਾਗਾ ਨਹੀਂ ਪਾਉਣਾ ਗਾ, ਕੁਛ ਹੋਈ ਜਾਵੇ। ਹਾਲੇਲੂਇਆ। ਅਤੇ ਜੇ ਆਪਾਂ ਡਰ ਜਾਂਦੇ ਹਾਂ, ਨਹੀਂ ਪਰਮੇਸ਼ਰ ਨੇ ਮੇਰਾ ਕੀ ਕੀਤਾ, ਉਹਨੂੰ ਆਪਾਂ ਸ਼ੱਕ ਨਹੀਂ ਕਰਨੀ ਪਰਮੇਸ਼ਰ 'ਤੇ। ਆਪਾਂ ਨੂੰ ਜ਼ਿੰਦਗੀ ਦਿੱਤੀ, ਸਾਹ ਦਿੱਤੇ, ਇਹ ਵੀ ਸਾਹ ਉਹਦੇ ਹੀ ਹੈ। ਪੁੱਛ ਕੇ ਦੇਖੋ ਜਿਨ੍ਹਾਂ ਦੇ ਆਕਸੀਜਨਾਂ ਲੱਗੇ ਉਹਨਾਂ ਦਾ ਕੀ ਹਾਲ ਹੋਊਗਾ। ਹਾਲੇਲੂਇਆ। ਤੇ ਪਰਮੇਸ਼ਰ ਨੇ ਆਪਾਂ ਨੂੰ ਅੰਗ ਸਾਰੇ ਦਿੱਤੇ, ਸਹੀ ਸਲਾਮਤ ਰੱਖਿਆ, ਧੰਨਵਾਦ ਕਰਿਆ ਕਰੋ। ਆਪਾਂ ਧੰਨਵਾਦ ਕੀਤਾ ਹੀ ਨਹੀਂ ਹੋਣਾ ਕਿਤੇ ਪਰਮੇਸ਼ਰ ਦਾ। ਇੱਕ ਇੱਕ ਅੰਗ ਉਹਨੇ ਆਪਣਾ ਸਹੀ ਸਲਾਮਤ ਰੱਖਿਆ ਵਾ। ਹਾਲੇਲੂਇਆ।